ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Jagjeetbhullar। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸੁਖਬੀਰ ਬਾਦਲ ਨੇ ਮੰਗੀ ਮਾਫੀ ਲੋਕਾਂ ਤੋਂ, ਪਛਤਾਵਾ ਕੀਤਾ ਉਹਨਾਂ ਨੇ ਜੋ ਵੀ ਉਹਨਾਂ ਤੋਂ ਗਲਤੀਆਂ ਹੋਈਆਂ ਉਹਨਾਂ ਦੇ ਰਾਜ ਦੇ ਵਿੱਚ, ਤੇ ਉਹਨਾਂ ਨੇ ਨਾਲ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਉਸ ਗੱਲ ਤੇ ਵੀ ਚਿੰਤਾ ਦਾ ਜੋ ਪ੍ਰਗਟਾਵਾ ਕੀਤਾ ਗਾ ਕਿ ਸਾਤੋਂ ਜਿਹੜਾ ਦੋਸ਼ੀ ਨਹੀਂ ਫੜੇ ਗਏ। ਉਹ ਸਾਰੀਆਂ ਗੱਲਾਂ ਬਾਤਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਕੀ ਲੋਕ ਸੁਖਬੀਰ ਬਾਦਲ ਨੂੰ ਜਾਂ ਅਕਾਲੀ ਦਲ ਨੂੰ ਮਾਫ ਕਰਨਗੇ? ਕੀ ਲੋਕ ਉਹਨਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ ਜਾਂ ਸੁਖਬੀਰ ਬਾਦਲ ਤੋਂ ਮੰਗੀ ਗਈ ਮਾਫੀ ਸਵੀਕਾਰ ਕਰਨਗੇ? ਬਠਿੰਡੇ ਜ਼ਿਲ੍ਹੇ ਦੇ ਵਿੱਚ ਹੋ ਰਹੀਆਂ ਵੱਡੀਆਂ ਰੈਲੀਆਂ, ਸੁਖਬੀਰ ਬਾਦਲ ਦੀ ਮੰਗੀ ਮਾਫੀ ਤੋਂ ਬਾਅਦ ਬਠਿੰਡੇ ਜ਼ਿਲ੍ਹੇ 'ਚ ਮੰਗੀਆਂ ਹੋਣ ਜਾ ਰਹੀਆਂ ਨੇ ਵੱਡੀਆਂ ਦੋ ਰੈਲੀਆਂ। ਇੱਕ ਪਾਸੇ ਭਗਵੰਤ ਮਾਨ ਤੇ ਕੇਜਰੀਵਾਲ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ, ਦਿੱਲੀ ਦੇ ਮੁੱਖ ਮੰਤਰੀ ਨੇ ਕੇਜਰੀਵਾਲ ਸਾਹਿਬ, ਉਹ ਪਹੁੰਚ ਰਹੇ ਨੇ। ਦੂਜੇ ਪਾਸੇ ਨਵਜੋਤ ਸਿੱਧੂ ਉਹ ਪਹੁੰਚ ਰਹੇ ਨੇ ਬਠਿੰਡੇ ਜ਼ਿਲ੍ਹੇ ਦੇ ਵਿੱਚ। ਜਿਸ ਦਿਨ ਦਾ ਸੁਖਬੀਰ ਬਾਦਲ ਨੇ ਮਾਫੀ ਮੰਗੀ ਹੈ ਤਾਂ ਸਿਆਸਤ ਦੇ ਵਿੱਚ ਇੱਕ ਕਾਫੀ ਹਲਚਲ ਦੇਖਣ ਨੂੰ ਮਿਲੀ ਹੈ। ਲੋਕ ਇਹ ਕਹਿਣ ਲੱਗ ਗਏ ਸੀ ਕਿ ਅਕਾਲੀ ਦਲ ਖਤਮ ਹੋ ਗਿਆ, ਪਰ ਅੱਜ ਲੋਕ ਦੁਬਾਰਾ ਫੇਰ ਅਕਾਲੀ ਦਲ ਨੂੰ ਦੁਬਾਰਾ ਯਾਦ ਕਰ ਰਹੇ ਨੇ ਕਿ ਅਕਾਲੀ ਦਲ ਵਧੀਆ ਸੀ। ਲੋਕਾਂ ਦੀ ਜਿਹੜੀ ਇਹ ਖੁੰਡ ਚਰਚਾ ਪਤਾ ਲੱਗ ਜਾਂਦਾ, ਜਦੋਂ ਅਕਾਲੀ ਕਾਂਗਰਸ ਦੀ ਸਰਕਾਰ ਸੀ ਤਾਂ ਆਮ ਆਦਮੀ ਪਾਰਟੀ ਜਦੋਂ ਨਵੀਂ ਨਵੀਂ ਹੋਂਦ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਜਿਹੜੀਆਂ ਚਰਚਾਵਾਂ ਸੀ ਉਹ ਖੁੰਡ ਚਰਚਾ ਚੱਲਣ ਲੱਗ ਗਈਆਂ ਸੀਗੀਆਂ ਕਿ ਲੋਕ ਅੱਕੇ ਪਏ ਨੇ ਅਕਾਲੀ ਕਾਂਗਰਸੀਆਂ ਤੋਂ ਕਿ ਬਦਲਾਅ ਦੇਖਾਂਗੇ, ਆਮ ਆਦਮੀ ਪਾਰਟੀ ਵਾਲਿਆਂ ਨੂੰ ਦੇਖਾਂਗੇ ਵੋਟਾਂ ਪਾ ਕੇ, ਜਾਂ ਬਥੇਰਾ ਬਥੇਰਾ ਚਿਰ ਪਾ ਲਈਆਂ ਅਕਾਲੀਆਂ ਕਾਂਗਰਸੀਆਂ ਨੂੰ। ਪਰ ਉਸੇ ਤਰ੍ਹਾਂ ਦਾ ਬਦਲਾਅ ਜਿਹੜਾ ਹੁਣ ਦੁਬਾਰਾ ਦੇਖਣ ਨੂੰ ਮਿਲ ਰਿਹਾ ਹੈ, ਦੁਬਾਰਾ ਜਿਹੜੀਆਂ ਗੱਲਾਂ ਨੇ, ਚਰਚਾਵਾਂ ਚੱਲਦੀਆਂ ਨੇ, ਉਹ ਅਕਾਲੀ ਦਲ ਦੇ ਪੱਖ ਦੀਆਂ ਚੱਲ ਰਹੀਆਂ ਨੇ। ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਇਹ ਵੀ ਸਵਾਲ ਆ ਕਿ ਯਾਰ ਦਿੱਲੀ ਮੂਹਰੇ ਕਿੰਨਾ ਕੁ ਚਿਰ ਅਸੀਂ ਝੁਕੀ ਜਾਵਾਂਗੇ, ਕਮ ਸੇ ਕਮ ਜਿਹੜੀ ਅਕਾਲੀ ਦਲ ਆ ਉਹ ਖੇਤਰੀ ਪਾਰਟੀ ਤਾਂ ਹੈ, ਦਿੱਲੀ ਤੋਂ ਤਾਂ ਨਹੀਂ ਚੱਲਦੀ। ਇਹ ਵੀ ਚਰਚਾਵਾਂ ਚੱਲ ਰਹੀਆਂ ਨੇ। ਤੇ ਦੂਜੇ ਪਾਸੇ ਜਿਹੜਾ ਸਿਆਸਤ ਦੇ ਵਿੱਚ ਭੁਚਾਲ ਆਇਆ ਹੋਇਆ, ਜੋ ਲੀਡਰਾਂ ਦੀ ਵੀ ਖਿੱਚੋਧੀਣ ਖਿੱਚੋ ਖਿੱਚੋਧੀਣ ਹੋ ਰਹੀ ਹੈ ਵੀ ਲੀਡਰ ਇੱਕ ਦੂਜੇ ਪਾਰਟੀ ਬਦਲ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ, ਉਹ ਵੀ ਕਾਫੀ ਕੁਛ ਦੇਖਣ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਕੁਛ ਦੇਖਣ ਨੂੰ ਮਿਲੂਗਾ।
ਤੇ ਦੂਜੇ ਪਾਸੇ ਜਿਹੜੀਆਂ ਚੋਣਾਂ, ਤੁਹਾਨੂੰ ਪਤਾ ਹੀ ਆ ਕਿ ਐਮਪੀ ਦੀਆਂ ਚੋਣਾਂ ਮੂਹਰੇ ਆ ਰਹੀਆਂ ਨੇ। ਬਠਿੰਡਾ ਤੋਂ ਜਿਹੜੇ ਹਰਸਿਮਰਤ ਕੌਰ ਬਾਦਲ ਹਮੇਸ਼ਾ ਹੀ ਜਿੱਤਦੇ ਆਏ ਨੇ, ਬਠਿੰਡਾ ਗੜ੍ਹ ਮੰਨਿਆ ਗਿਆ ਅਕਾਲੀ ਦਲ ਬਾਦਲ ਦਾ। ਕਿਤੇ ਨਾ ਕਿਤੇ ਉਹਨੂੰ ਵੀ ਠੇਸ ਪਹੁੰਚਾਉਣ ਦੀਆਂ ਗੱਲਾਂ, ਉਹਨਾਂ ਨੂੰ ਵੀ ਢੋਅ ਲਾਉਣ ਦੀਆਂ ਗੱਲਾਂ ਵੀ ਬਠਿੰਡੇ ਤੋਂ ਕਿਵੇਂ ਨਾ ਕਿਵੇਂ ਬਾਦਲਾਂ ਨੂੰ ਪਾਸੇ ਕੀਤਾ ਜਾਵੇ। ਤੇ ਇੱਕ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵੱਡਾ ਧਮਾਕਾ ਹੋਣ ਜਾ ਰਿਹਾ ਹੈ। ਇੱਕ ਦੋ ਦਿਨਾਂ ਦੇ ਵਿੱਚ ਕਿਸੇ ਵੱਡੇ ਲੀਡਰ ਤੇ ਜਿਹੜੀ ਕਾਰਵਾਈ ਹੋਣ ਜਾ ਰਹੀ ਹੈ, ਹੋ ਸਕਦਾ ਉਹਨੂੰ ਅਹੁਦੇ ਤੋਂ ਵੀ ਪਾਸੇ ਕੀਤਾ ਜਾਵੇ। ਇਹ ਵੀ ਸੁਣਨ ਦੇ ਵਿੱਚ ਚਰਚਾਵਾਂ ਜੋ ਆ ਰਹੀਆਂ ਨੇ, ਸਾਡੇ ਸੂਤਰਾਂ ਨੇ ਸਾਨੂੰ ਦੱਸਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਕਿਵੇਂ ਗਰਮਾਉਂਦੀ ਹੈ, ਕੀ ਲੋਕ ਬਾਦਲਾਂ ਦਾ ਸਾਥ ਦੇਣਗੇ ਜਾਂ ਉਹਨਾਂ ਨੂੰ ਇਸੇ ਤਰ੍ਹਾਂ ਹੀ ਨਕਾਰਨਗੇ ਜਿਵੇਂ ਪਹਿਲਾਂ ਨਕਾਰਿਆ ਸੀ? ਕੀ ਲੋਕ ਆਮ ਆਦਮੀ ਪਾਰਟੀ ਦੀਆਂ ਗੱਲਾਂ ਦੇ ਵਿੱਚ ਆਉਣਗੇ, ਬਦਲਾਅ ਦੇ ਚੱਕਰਾਂ ਦੇ ਵਿੱਚ ਆਉਣਗੇ ਤੇ ਜਾਂ ਤੀਜੇ ਪਾਸੇ ਕਾਂਗਰਸ ਨੂੰ ਸਪੋਰਟ ਕਰਨਗੇ? ਕਿਉਂਕਿ ਤਿੰਨੋਂ ਪਾਰਟੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੋ ਚੁੱਕੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਦਾ ਜਿਹੜਾ ਬਿਗਲ ਹੈ, ਉਹ ਵੀ ਤਕਰੀਬਨ ਵੱਜ ਚੁੱਕਿਆ ਗਾ। ਜਨਵਰੀ ਦੇ ਵਿੱਚ ਵੋਟਾਂ ਪੈਣ ਜਾ ਰਹੀਆਂ ਨੇ ਸਰਪੰਚੀ ਦੀਆਂ, ਕਿਉਂਕਿ ਜਿਹੜੀ ਸਭ ਤੋਂ ਛੋਟੀ ਚੋਣ ਹੀ ਕਿਹਾ ਜਾਂਦਾ ਇਹਨੂੰ ਸਰਪੰਚੀ ਦੀ, ਮੈਂਬਰੀ ਸਰਪੰਚੀ ਨੂੰ, ਕਿਉਂਕਿ ਜਿਹੜੀ ਸਿਆਸਤ ਆ ਉਹ ਸਿਰਫ ਮੈਂਬਰੀ ਸਰਪੰਚੀ ਤੋਂ ਸਟਾਰਟ ਹੋ ਕੇ ਐਮ ਐਲ ਏ ਐਮਪੀਆਂ ਤੱਕ ਜਿਹੜਾ ਇਹ ਇਹਦਾ ਅਸਰ ਦੇਖਣ ਨੂੰ ਮਿਲਦਾ ਗਾ। ਲੋਕਾਂ ਨੇ ਜਿਹੜੀ ਜੱਜਮੈਂਟ ਕਰਨੀ ਹੁੰਦੀ ਆ, ਉਹ ਮੈਂਬਰੀ ਸਰਪੰਚੀ ਤੋਂ ਹੀ ਜੱਜਮੈਂਟ ਕਰਕੇ ਜਿਹੜੇ ਉੱਪਰ ਐਮ ਐਲ ਏ ਐਮਪੀ ਬਣਦੇ ਨੇ, ਉਹ ਇਸੇ ਤਰ੍ਹਾਂ ਹੀ ਜਿਹੜਾ ਮੈਂਬਰੀ ਸਰਪੰਚੀ ਦੀ ਹੀ ਜੱਜਮੈਂਟ ਕੀਤੀ ਜਾਂਦੀ ਹੈ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਜੀ।